ਸਾਹਿਬਜ਼ਾਦੇ ਜਦੋਂ ਨੀਹਾਂ ਵਿੱਚ ਚਿਣ ਦਿੱਤੇ ਤਾਂ ਸਾਊ ਮੁਗਲ ਪਠਾਣੀਆਂ ਰੋ ਪਈਆਂ। ਹਲ ਹਾਲੀ ਰੋਏ ਤੇ ਨਾਲੇ ਬਲਦ ਰੋਏ ਤੇ ਹੱਥਾਂ ਵਿੱਚ ਪਰਾਣੀਆਂ ਰੋ ਪਈਆਂ। ਪਾਵੇ ਵੈਣ ਕਬੂਤਰੀ ਆਲਣੇ ਚੋਂ, ਪਾਵੇ ਵੈਣ ਕਬੂਤਰੀ ਆਲਣੇ ਚੋਂ, ਤੇ ਨਾਲੇ ਆਕਾਸ਼ ਵੀ ਥਰਥਰਾ ਗਿਆ। ਸਾਹਿਬਜ਼ਾਦੇ ਮੱਥੇ ਨਹੀਂ ਵਟ ਪਾਇਆ ਤੇ ਮੁੜਕਾ ਪੱਥਰਾਂ ਦੇ ਸੀਨਿਆਂ ਚੋਂ ਆ ਗਿਆ। ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ। ਦਾਦੀ ਲੈ ਕੇ ਬੱਚਿਆਂ ਨੂੰ ਛਾਤੀ ਨਾਲ ਲਾ ਕੇ ਸਮਝਾਵੇ, ਦਾਦੀ ਲੈ ਕੇ ਬੱਚਿਆਂ ਨੂੰ ਛਾਤੀ ਨਾਲ ਲਾ ਕੇ ਸਮਝਾਵੇ। ਉਹ ਮੇਰਾ ਪੁੱਤਰ ਨਹੀਂ ਜਿਹੜਾ ਡਰ ਸੂਬੇ ਦਾ ਖਾਵੇ, ਉਹ ਮੇਰਾ ਪੁੱਤਰ ਨਹੀਂ ਜਿਹੜਾ ਡਰ ਸੂਬੇ ਦਾ ਖਾਵੇ। ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ। ਉਹ ਮੇਰਾ ਪੁੱਤਰ ਹੈ ਜਿਹੜਾ ਗੱਜ ਕੇ ਫਤਿਹ ਬੁਲਾਵੇ, ਉਹ ਮੇਰਾ ਪੁੱਤਰ ਹੈ ਜਿਹੜਾ ਗੱਜ ਕੇ ਫਤਿਹ ਬੁਲਾਵੇ। ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ। ਜਾ ਕੇ ਵਿੱਚ ਕਚਹਿਰੀ ਦੇ ਦੋਵਾਂ ਗੱਜ ਕੇ ਫਤਿਹ ਬੁਲਾਈ, ਜਾ ਕੇ ਵਿੱਚ ਕਚਹਿਰੀ ਦੇ ਦੋਵਾਂ ਗੱਜ ਕੇ ਫਤਿਹ ਬੁਲਾਈ। ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ। ਦੋਵੇਂ ਆਖਣ ਸੂਬੇ ਨੂੰ ਤੇਰਾ ਡਰ ਨਾ ਪਾਪੀਆਂ ਕੋਈ, ਓਏ ਅਸੀਂ ਇਹੋ ਉਡੀਕਦੇ ਸਾਂ ਬਾਪੂ ਚਿੱਠੀ ਪਿਆਰ ਦੀ ਪਾਵੇ, ਓਏ ਅਸੀਂ ਇਹੋ ਉਡੀਕਦੇ ਸਾਂ ਬਾਪੂ ਚਿੱਠੀ ਪਿਆਰ ਦੀ ਪਾਵੇ। ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ।